ਪੰਜਾਬ ਦੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਜਾਂ ਕਹਿ ਲਈਏ ਕਿ ਅਕਾਲੀ ਦਲ ਦੇ ਗਲਿਆਰਿਆਂ ਦੇ ਵਿੱਚ ਅੱਜ ਇੱਕ ਨਵਾਂ ਮੋੜ ਵੇਖਣ ਨੂੰ ਮਿਲਿਆ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਇਕਜੁੱਟਤਾ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਤੇ ਇਹਦੇ ਵਿੱਚੋਂ ਇੱਕ ਜਿਹੜੀ ਵੱਖਰੀ ਗੱਲ ਸਾਹਮਣੇ ਆਈ ਹੈ, ਗਿਆਨੀ ਹਰਪ੍ਰੀਤ ਸਿੰਘ ਜਿਹੜੇ ਕਿ ਮੁੜ ਸੁਰਜੀਤ ਦੇ ਪ੍ਰਧਾਨ ਨੇ, ਉਹਨਾਂ ਦਾ ਕਹਿਣਾ ਹੈ ਜਾਂ ਉਹਨਾਂ ਨੇ ਇੱਕ ਸ਼ਰਤ ਲਾਈ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਆਪਣੇ ਧੜੇ ਦੇ ਵਿੱਚੋਂ ਅਸਤੀਫਾ ਦੇਣਗੇ ਤਾਂ ਉਹ ਵੀ ਦੇ ਦੇਣਗੇ। ਖੈਰ, ਇਹ ਮਾਮਲਾ ਹੁਣ ਅਗਲੇ ਮੋੜ ਉੱਤੇ ਹੈ। ਅਕਾਲੀ ਸਿਆਸਤ ਦੀ ਜੇਕਰ ਗੱਲ ਕਰ ਲਈਏ, ਖੈਰ ਇਕਜੁੱਟਤਾ ਦਾ ਪ੍ਰਗਟਾਵਾ ਜ਼ਰੂਰ ਹੋਇਆ ਮੁੜ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਸਾਰੀ ਲੀਡਰਸ਼ਿਪ ਜਿਵੇਂ ਤੁਰੇ ਇਹ, ਉਹਨਾਂ ਦੇ ਵਿੱਚ ਮਨਪ੍ਰੀਤ ਸਿੰਘ ਇਯਾਲੀ ਸਮੇਤ ਸਾਰੇ ਅੱਜ ਆਗੂ ਇੱਕ ਪਲੇਟਫਾਰਮ ਦੇ ਵਿੱਚ ਨਜ਼ਰ ਆਏ। ਚੰਡੀਗੜ੍ਹ ਦੇ ਵਿੱਚ ਇਹ ਬੈਠਕ ਹੁੰਦੀ ਹੈ। ਦੂਜੇ ਬੰਨੇ 328 ਸਰੂਪਾਂ ਦਾ ਮਾਮਲਾ ਅਗਲੇ ਮੋੜ ਤੁਰਿਆ। ਸਤਿੰਦਰ ਸਿੰਘ ਕੋਹਲੀ ਜਿਹੜੇ ਕਿ SGPC ਵੱਲੋਂ ਚਾਰਟਰਡ ਅਕਾਊਂਟੈਂਟ ਸਨ, ਉਹਨਾਂ ਨੂੰ ਅੱਜ ਸਿੱਟ ਜਿਹੜੀ ਕਿ ਪਿਛਲੇ ਸਮੇਂ ਕਾਇਮ ਕੀਤੀ ਸੀ, ਉਹਨਾਂ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤੇ ਇਸ ਗ੍ਰਿਫਤਾਰੀ ਮਗਰੋਂ ਪੰਜਾਬ ਦੀ ਸਿਆਸਤ ਵੀ ਕਈ ਵੱਖਰੀ ਤਰ੍ਹਾਂ ਦੀ ਉਸਲ ਵੱਟੇ ਲੈਂਦੀ ਵਿਖਾਈ ਦਿੰਦੀ ਹੈ। ਜਿਸ ਤਰ੍ਹਾਂ ਸਰਕਾਰ ਧਿਰ ਸ਼੍ਰੋਮਣੀ, ਕਹਿਣ ਦਾ ਭਾਵ ਕਿ ਆਮ ਆਦਮੀ ਧਿਰ ਦੇ ਆਗੂ ਇਸ ਮਾਮਲੇ ਨੂੰ, ਇਸ ਮਾਹੌਲ ਨੂੰ ਲੋਕਾਂ ਅੱਗੇ ਪੇਸ਼ ਕਰ ਰਿਹਾ ਹੈ, ਉਸੇ ਤਰ੍ਹਾਂ ਹੀ ਅੱਜ ਕਹਿਣ ਦਾ ਭਾਵ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਨੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ। ਖੈਰ, ਸਿਆਸੀ ਇਹ ਮਾਮਲੇ ਇਸ ਚਰਚਾ ਦੇ ਵਿੱਚ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਮੈਗਜ਼ੀਨ ਦੇ ਮੁੱਖ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਲਈ ਤੁਸੀਂ ਇਸ ਮੰਚ ਉੱਤੇ ਸਾਡੇ ਨਾਲ ਜੁੜੇ, ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਅੱਜ ਪੰਜਾਬ ਦੀ ਸਿਆਸਤ ਧਾਰਮਿਕ ਸਿਆਸੀ ਗਲਿਆਰਿਆਂ ਤੇ ਕਾਨੂੰਨੀ ਗਲਿਆਰਿਆਂ ਦੇ ਵਿੱਚੋਂ ਅੱਗੇ ਆਪਾਂ ਨੂੰ ਤੁਰੀ ਵੇਖ ਰਹੇ ਹਾਂ। ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਦੀ ਅਹਿਮ ਬੈਠਕ ਹੁੰਦੀ ਹੈ, ਜਿਹਦੇ ਵਿੱਚ ਇਕਜੁੱਟਤਾ ਦਾ ਪ੍ਰਗਟਾਵਾ ਹੁੰਦਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਇੱਕ ਕਹਿਣਾ, ਮੀਡੀਆ ਐਂਗਲ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਕਿ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਜਦੋਂ ਇਹ ਸਵਾਲ ਉੱਠਦਾ ਹੈ ਤਾਂ ਉਹਨਾਂ ਨੇ ਸਪਸ਼ਟ ਕਿਹਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਆਪਣੇ ਧੜੇ ਵੱਲੋਂ ਅਸਤੀਫਾ ਦੇਣਗੇ ਤਾਂ ਉਹ ਵੀ ਦੇ ਦੇਣਗੇ, ਅਕਾਲੀ ਏਕਤਾ, ਪੰਥਕ ਏਕਤਾ ਹੋਏਗੀ। ਇਹਦੇ ਪਿੱਛੇ ਕੀ ਰਾਜ਼ ਨੇ, ਕੀ ਮਾਮਲਾ ਹੈ, ਇਹ ਸਵਾਲ ਉੱਠਿਆ, ਕਿਵੇਂ ਉੱਠਿਆ, ਅਜਿਹਾ ਸਾਰਾ ਕੁਝ ਫਿਰ ਆਪਾਂ ਅੱਗੇ ਤੁਰਦੇ ਹਾਂ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ ਦੇਖੋ, ਨਵੇਂ ਸਾਲ ਦੇ ਚੜ੍ਹਦੇ 'ਚ ਹੀ ਪੰਜਾਬ ਦੀ ਰਾਜਨੀਤੀ ਜੇ ਆਪਾਂ ਕਹੀਏ ਜਾਂ ਪੰਥਕ ਰਾਜਨੀਤੀ ਦੇ ਵਿੱਚ ਕਾਫੀ ਬੜੇ ਵੱਡੇ ਡਾਇਰੈਕਸ਼ਨ ਦੀ ਨਵੀਂ ਨਵੇਂ ਨਵੇਂ ਨਵੀਂ ਪ੍ਰਤੀਮਾਨ ਸਿਰਜਣ ਵੱਲ ਨੂੰ ਵਧ ਰਹੀ ਹੈ, ਜਿਸ ਤਰ੍ਹਾਂ ਕਿ ਪੁਨਰ ਸੁਰਜੀਤ ਅਕਾਲੀ ਦਲ ਨੇ ਆਪਣੀ ਏਕਤਾ ਦਾ ਪ੍ਰਗਟਾਵਾ ਕੀਤਾ ਕਿਉਂਕਿ ਸਰਦਾਰ ਮਨਪ੍ਰੀਤ ਸਿੰਘ ਇਯਾਲੀ ਜਿਹੜੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਜਿਨ੍ਹਾਂ ਨੇ ਲੜੀਆਂ ਸਨ ਤੇ ਆਪਣੇ ਹਲਕੇ ਦੇ ਵਿੱਚ ਕਾਫੀ ਵੱਡੀ ਜਿੱਤ ਹਾਸਲ ਕੀਤੀ ਸੀ, ਆਪਣੇ ਉਮੀਦਵਾਰਾਂ ਨੂੰ ਜਿਤਾਇਆ ਸੀ, ਤੇ ਉਦੋਂ ਉਹਨਾਂ ਦਾ ਬਿਆਨ ਆਇਆ ਸੀ ਵੀ ਮੈਂ ਆਪਣੇ ਤੌਰ ਤੇ ਪੰਜ ਮੈਂਬਰੀ ਕਮੇਟੀ ਦੇ ਤੌਰ ਤੇ ਕੰਮ ਕਰ ਰਿਹਾ ਤੇ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ।
ਜੀ।
ਅੱਜ ਉਹ ਮੀਟਿੰਗ ਤੋਂ ਬਾਅਦ ਪ੍ਰੈਸ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਮੈਂ ਬਿਲਕੁਲ ਕੋਸ਼ਿਸ਼ ਜ਼ਰੂਰ ਕੀਤੀ ਸੀ ਬਈ ਪੰਥ ਦੇ ਵਿੱਚ ਏਕਤਾ ਹੋਵੇ, ਪਰੰਤੂ ਨਹੀਂ ਹਾਲੇ ਤੱਕ ਹੋ ਰਹੀ। ਮੈਂ ਹੁਣ ਵੀ ਚਾਹੁੰਦਾ ਵੀ ਪੰਥਕ ਏਕਤਾ ਹੋਵੇ ਤੇ ਇਹ ਨਿਯਮ ਬਣਾਏ ਜਾਣ ਵੀ ਅਸੀਂ ਕੋਈ ਚੋਣ ਨਹੀਂ ਲੜਾਂਗੇ, ਅਸੀਂ ਕੋਈ ਅਹੁਦਾ ਨਹੀਂ ਲਵਾਂਗੇ, ਇਹਦੇ ਲਈ ਤਿਆਗ ਕਰਨ ਦੀ ਜ਼ਰੂਰਤ ਹੈ। ਇਹ ਇਸ ਸੰਦਰਭ ਦੇ ਵਿੱਚ ਕਿਉਂਕਿ ਉਹਨਾਂ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਜੀ, ਸੁੱਚਾ ਸਿੰਘ ਛੋਟੇਪੁਰ ਜੀ ਅਤੇ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਸਨ, ਤੇ ਇਹਦੇ ਤੋਂ ਇਹ ਲੱਗਦਾ ਵੀ ਸਾਰਾ ਕੁਝ ਹੁਣ ਜਿਹੜਾ ਇਹਨਾਂ ਦਾ ਜਿਹੜੇ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸਨ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਕੋਈ ਨਾ ਕੋਈ ਵੱਡੀ ਕੰਟਰਾਡਿਕਸ਼ਨ ਹੈ, ਪਰੰਤੂ ਅੱਜ ਦੀ ਮੀਟਿੰਗ ਤੋਂ ਬਾਅਦ ਇਹ ਸਾਫ਼ ਹੋ ਗਿਆ ਕਿ ਇਹ ਸਾਰਾ ਇਕਜੁੱਟ ਨੇ ਤੇ ਉਹਨਾਂ ਨੇ ਖਾਸ ਤੌਰ ਦੇ ਉੱਪਰ ਮਨਰੇਗਾ ਦੇ ਜਿਹੜਾ ਕਿ ਕੇਂਦਰ ਸਰਕਾਰ ਵੱਲੋਂ ਨਾਂ ਬਦਲ ਕੇ ਜੀ ਰਾਮ ਜੀ ਰੱਖਿਆ ਗਿਆ ਤੇ ਇਹਦੇ ਜਿਹੜਾ ਸੋਧ ਕੀਤੀ ਗਈ ਹੈ, ਉਸ ਸੰਬੰਧ ਦੇ ਵਿੱਚ ਉਹਨਾਂ ਨੇ ਕਿਸਾਨਾਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਲੈਣ ਤੇ ਵੱਡੀ ਕਾਰਵਾਈਆਂ ਕਰਨ ਦੀ ਯੋਜਨਾ ਵੀ ਲਿਖੀ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਕਿਸਾਨ ਮਜ਼ਦੂਰਾਂ ਦੇ ਨਾਲ ਖੜਾਂਗੇ, ਡਟ ਕੇ ਖੜਾਂਗੇ ਪੂਰੀ ਤਰ੍ਹਾਂ ਹੈ। ਤੇ ਇਹਦੇ ਤੋਂ ਇਹੀ ਸਾਹਮਣੇ ਆ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਾਫੀ ਉਥਲ-ਪੁਥਲ ਹੋਣ ਦੀਆਂ ਸੰਭਾਵਨਾਵਾਂ ਨੇ। ਖਾਸ ਤੌਰ ਤੇ ਪੰਥਕ ਰਾਜਨੀਤੀ ਦੇ ਵਿੱਚ ਹੁਣ ਇਹ ਇੱਕ ਨਿਸ਼ਾਨੇ ਤੈਅ ਕਰਨ ਵੱਲ ਨੂੰ ਵਧ ਰਹੇ ਨੇ ਤੇ ਜਿਹੜਾ ਕਿ ਪੁਨਰ ਸੁਰਜੀਤ ਅਕਾਲੀ ਦਲ ਜਿਹੜਾ ਪਿਛਲੇ ਸਮੇਂ ਤੋਂ ਜਦੋਂ ਤੋਂ ਇਹਨਾਂ ਦੇ ਪ੍ਰਧਾਨ ਦੀ ਚੋਣ ਹੋਈ ਸੀ, ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਚੁਣੇ ਗਏ ਸਨ, ਤੇ ਉਸ ਤੋਂ ਬਾਅਦ ਸਰਗਰਮੀਆਂ ਕੋਈ ਬਹੁਤੀਆਂ ਨਹੀਂ ਸੀ ਦਿਸ ਰਹੀਆਂ, ਪਰੰਤੂ ਹੁਣ ਇਹ ਲੱਗ ਰਿਹਾ ਵੀ ਅੱਜ ਉਹਨਾਂ ਨੇ ਇਹ ਅਹਿਦ ਕੀਤਾ ਕਿ ਅਸੀਂ ਪੂਰੀ ਤਰ੍ਹਾਂ ਸਰਗਰਮ ਹੋਵਾਂਗੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਸਾਰਾ ਕੰਮ ਕਰਨ ਦੇ ਲਈ, ਤੇ ਉਹਨਾਂ ਨੇ ਆਪਣੇ ਜਿਹੜੇ ਅਕਾਲੀ ਦਲ ਨੂੰ ਇਸ ਨੂੰ ਇਕਜੁੱਟ ਕਰਨ ਦਾ ਵੀ ਆਪਣਾ ਉਹਨਾਂ ਨੇ ਪੂਰਾ ਜ਼ੋਰ ਲਾਇਆ ਤੇ ਉਹਦਾ ਵਿਖਾਵਾ ਵੀ ਕੀਤਾ ਗਿਆ ਜੀ।
ਜਿਹੜਾ ਬਿਆਨ ਆਉਂਦਾ ਹੈ ਗਿਆਨੀ ਹਰਪ੍ਰੀਤ ਸਿੰਘ ਦਾ, ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣ ਤਾਂ ਉਹ ਵੀ ਦੇ ਦੇਣਗੇ, ਫਿਰ ਅਕਾਲੀ ਏਕਤਾ ਲਈ, ਪੰਥਕ ਏਕਤਾ ਲਈ ਰਾਹ ਪੱਧਰਾ ਹੋਏਗਾ। ਇਹਨੂੰ ਕਿਵੇਂ ਦੇਖਦੇ ਹੋ ਜੀ?
ਹਾਂ ਭਿੰਡਰ ਸਾਹਿਬ, ਦੇਖੋ ਪਹਿਲਾਂ ਤੋਂ ਹੀ ਹੈ ਵੀ ਕਿਉਂਕਿ ਪੁਨਰ ਸੁਰਜੀਤ ਅਕਾਲੀ ਦਲ ਜਿਹੜਾ ਕਿ ਖਾਸ ਤੌਰ ਦੇ ਉੱਪਰ ਜਿਹੜੀ ਲੀਡਰਸ਼ਿਪ ਉਧਰ ਗਈ ਹੈ, ਚਾਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸੀ, ਸਰਦਾਰ ਸੁਰਜੀਤ ਸਿੰਘ ਰੱਖੜਾ ਸੀ, ਬੀਬੀ ਜਗੀਰ ਕੌਰ ਸੀ, ਢੀਂਡਸਾ ਸਾਹਿਬ ਸੀ, ਹੋਰ ਵੀ ਜਿੰਨੇ ਸਾਰੇ ਲੀਡਰ ਸੀ ਜਿਹੜੇ ਇਸ ਤਰ੍ਹਾਂ ਦਾ ਜਿਹੜੀ ਡਿਫਰੈਂਸ ਪਏ ਸੀ, ਉਹ ਖਾਸ ਤੌਰ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਕੰਟਰਾਡਿਕਸ਼ਨ ਦੇ ਵਿੱਚੋਂ ਹੀ ਪਏ ਸਨ। ਤੇ ਸ਼੍ਰੀ ਅਕਾਲ ਤਖਤ ਨੇ 2 ਦਸੰਬਰ 2024 ਨੂੰ ਆਪਣਾ ਜਿਹੜਾ ਫੈਸਲਾ ਸੁਣਾਇਆ ਸੀ, ਇਤਿਹਾਸਕ ਫੈਸਲਾ ਤੇ ਹੁਕਮਨਾਮੇ ਕੀਤੇ ਸੀ ਤੇ 7 ਮੈਂਬਰੀ ਕਮੇਟੀ ਬਣਾਈ ਸੀ ਵੀ ਇਹ ਭਰਤੀ ਕਰੂਗੀ, ਪਰੰਤੂ ਸ਼੍ਰੋਮਣੀ ਅਕਾਲੀ ਦਲ ਮੇਨ ਸਟ੍ਰੀਮ ਨੇ ਆਪਣੇ ਤੌਰ ਤੇ ਭਰਤੀ ਸ਼ੁਰੂ ਕੀਤੀ ਅਤੇ ਇਹਨਾਂ ਨੇ 5 ਮੈਂਬਰੀ ਕਮੇਟੀ, ਕਿਉਂਕਿ 2 ਮੈਂਬਰ ਧਾਮੀ ਸਾਹਿਬ ਅਤੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰੇ ਤੋਂ ਵੱਖ ਹੋ ਗਏ ਸਨ ਤੇ ਉਸ ਕਰਕੇ ਇਹ 5 ਮੈਂਬਰੀ ਕਮੇਟੀ ਨੇ ਆਪਣੀ ਭਰਤੀ ਕਰਕੇ ਇਹ ਪੁਨਰ ਸੁਰਜੀਤ ਅਕਾਲੀ ਦਲ ਦਾ ਗਠਨ ਕੀਤਾ।
ਹੂੰ ਹੂੰ ਜੀ ਹੂੰ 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 ਹੂੰ
ਉਦੋਂ ਹੀ ਬੇਸ਼ੱਕ ਅਕਾਲ ਤਖਤ ਸਾਹਿਬ ਨੇ ਪੂਰੀ ਤਰ੍ਹਾਂ ਸਾਰਿਆਂ ਨੂੰ ਜਿਹੜੇ ਵੀ ਪਾਏ ਗਏ ਸੀ, ਜਿਸ ਤਰ੍ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਪੰਥਕ ਅਗਵਾਈ ਦਾ ਲੀਡਰਸ਼ਿਪ ਆਪਣਾ ਆਧਾਰ ਗਵਾ ਚੁੱਕੀ ਹੈ, ਨੈਤਿਕ ਆਧਾਰ ਗਵਾ ਚੁੱਕੀ ਹੈ ਤੇ ਇਸ ਸੰਬੰਧ ਵਿੱਚ ਤਿਆਗ ਕਰਨ ਦੀ ਜ਼ਰੂਰਤ ਹੈ, ਪਰੰਤੂ ਉਦੋਂ ਹੀ ਨਹੀਂ ਸੀ, ਉਦੋਂ ਹੀ ਦੋ ਧਿਰਾਂ ਵੱਖੋ ਵੱਖ ਹੋ ਗਈਆਂ ਸਨ ਤੇ ਨਹੀਂ ਇਹਨਾਂ ਦਾ ਆਪਸੀ ਤਾਲਮੇਲ ਬਣਿਆ।
ਹੂੰ ਹੂੰ
ਤੇ ਹੁਣ ਵੀ ਜਿਵੇਂ ਕਿ ਇਯਾਲੀ ਸਾਹਿਬ ਨੇ ਕਿਹਾ ਕਿ ਮੈਂ ਪੂਰਾ ਜ਼ੋਰ ਲਾਇਆ ਤੇ ਮੈਂ ਕੋਸ਼ਿਸ਼ ਕਰਦਾ ਸੀ ਵੀ ਮੈਂ ਅਕਾਲ ਤਖਤ ਸਾਹਿਬ ਦਾ ਹੁਕਮਨਾਮੇ ਦੇ ਮੁਤਾਬਕ ਵੀ ਪੰਥ ਦੇ ਵਿੱਚ ਏਕਤਾ ਜ਼ਰੂਰ ਹੋਵੇ, ਪਰੰਤੂ ਹਲੇ ਤੱਕ ਨਹੀਂ ਹੋਈ। ਹੁਣ ਉਸ ਸੰਦਰਭ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਮੈਂ ਵੀ ਪੁਨਰ ਸੁਰਜੀਤ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਆਂਗਾ ਜੇਕਰ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਆਪਣਾ ਤਿਆਗ।
ਹੂੰ ਇਹ ਕਹਿੰਦਾ ਬਾਬੂ ਡਾਕਟਰ ਸਾਹਿਬ ਕਿ ਮਨਪ੍ਰੀਤ ਸਿੰਘ ਇਯਾਲੀ ਪੰਥਕ ਏਕਤਾ ਲਈ ਜ਼ੋਰ ਅਜ਼ਮਾਈ ਕਰ ਰਹੇ ਹੈ ਕਿ ਸਾਰੇ ਅਕਾਲੀ ਇੱਕ ਹੋਣ।
ਬਿਲਕੁਲ ਬਿਲਕੁਲ ਭਿੰਡਰ ਸਾਹਿਬ, ਇਹੋ ਹੀ ਉਹਨਾਂ ਦਾ ਇਹੋ ਕਹਿਣਾ ਹੈ। ਉਹਨਾਂ ਦਾ ਕਹਿਣ ਦਾ ਭਾਵ ਹੀ ਇਹ ਹੈ ਵੀ ਤਿਆਗ ਕਰਨਾ ਪਊਗਾ, ਤਿਆਗ ਦੀ ਭਾਵਨਾ ਜ਼ਰੂਰੀ ਹੈ ਵੀ ਤਿਆਗ ਕਰਨਾ।
ਹੂੰ
ਹੁਣ ਤਿਆਗ ਦੀ ਭਾਵਨਾ ਦੇ ਵਿੱਚੋਂ ਜਿਸ ਦਾ ਅਗਲੀ ਉਹਨਾਂ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਜਿਵੇਂ ਕਹਿ ਦਿੱਤਾ ਕਿ ਮੈਂ ਵੀ ਅਸਤੀਫਾ ਦੇ ਦਿਆਂਗਾ ਤੇ ਸੁਖਬੀਰ ਬਾਦਲ ਵੀ ਪਾਸੇ ਹਟੇ ਤੇ ਕੋਈ ਨਵੀਂ ਲੀਡਰਸ਼ਿਪ ਉੱਭਰੇ। ਹੁਣ ਉਹ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ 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 ਰੰਗ ਲਿਆਉਂਦੀ ਹੈ।
ਹੂੰ ਡਾਕਟਰ ਸਾਹਿਬ, ਕੋਈ ਗੱਲ ਚੱਲ ਨਾ ਰਹੀ ਹੋਵੇ ਕਿ ਤੀਜਾ ਬੰਦਾ ਲੱਭੋ, ਕੋਈ ਇਸ ਤਰ੍ਹਾਂ ਦੀ ਕੋਈ ਬਣਾਓ, ਕੋਈ ਕਿ ਅਕਾਲੀ ਇਕੱਠੇ ਹੋਣ।
ਭਿੰਡਰ ਸਾਹਿਬ, ਇਹ ਵੀ ਹੋ ਸਕਦਾ ਨਾ ਜਿਸ ਤਰ੍ਹਾਂ ਦੀਆਂ ਪਰਿਸਥਿਤੀਆਂ ਸਰਕਾਰੀ ਪੱਧਰ ਤੇ ਕੇਂਦਰ ਸਰਕਾਰ ਆਪਣੀ ਤੌਰ ਦੇ ਉੱਪਰ ਚਲਾ ਰਹੀ ਹੈ ਤੇ ਪੰਜਾਬ ਸਰਕਾਰ ਆਪਣੇ ਤੌਰ ਤੇ ਚਲਾ ਰਹੀ ਹੈ ਤੇ ਕਿਸ ਤਰ੍ਹਾਂ ਦੇ ਮੋੜੇ ਕੱਟੇ ਜਾ ਰਹੇ ਨੇ।
ਹੂੰ ਹੂੰ ਹੂੰ
ਜਿਸ ਤਰ੍ਹਾਂ ਦੇ ਆਪਾਂ ਦੇਖੀਏ ਜਿਹੜਾ 328 ਸਰੂਪਾਂ ਦੇ ਗੁੰਮ ਹੋਣ ਦੀ ਜਿਹੜੀ ਗੱਲ ਹੈ, ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਨੇ ਪਰਚੇ ਦਰਜ ਕੀਤੇ ਨੇ, ਬਾਕਾਇਦਾ ਤੌਰ ਤੇ ਸਿੱਟ ਬਣਾਈ ਗਈ ਹੈ।
ਹੂੰ ਹੂੰ
ਹੁਣ ਜਿਵੇਂ ਅੱਜ
ਚਾਰਟਰਡ ਅਕਾਊਂਟੈਂਟ ਸਤਿੰਦਰ ਕੋਹਲੀ ਜੀ,
ਸਤਿੰਦਰ ਸਿੰਘ ਕੋਹਲੀ ਨੂੰ ਅਰੈਸਟ ਕੀਤਾ ਗਿਆ ਹੈਗਾ। ਇਹ ਜਿਹੜਾ ਕਿ ਸੀਏ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਬਹੁਤ ਵੱਡੀ ਤਨਖਾਹ ਉਹਨੂੰ ਦਿੰਦੇ ਰਹੇ ਨੇ, 11 ਸਾਲ ਤੱਕ ਉਹ ਰਹੇ ਨੇ ਤੇ 2020 ਦੇ ਵਿੱਚ ਉਹਨਾਂ ਨੂੰ ਫਾਰਗ ਕਰ ਦਿੱਤਾ ਗਿਆ। ਹੁਣ ਇਹ ਵੀ ਇੱਕ ਕੰਟਰਾਡਿਕਟਰੀ ਗੱਲਬਾਤ ਹੈ ਬਈ ਇੱਕ ਪਾਸੇ ਤਾਂ ਧਾਮੀ ਸਾਹਿਬ ਨੇ ਕਿਹਾ ਵੀ ਜਿਹੜੇ ਬੰਦਿਆਂ ਨੂੰ ਡਾਕਟਰ ਈਸ਼ਰ ਸਿੰਘ ਦੀ ਕਮੇਟੀ ਨੇ ਜੋ ਸਿਫਾਰਸ਼ਾਂ ਕੀਤੀਆਂ ਸੀ, ਜੋ ਪੜਤਾਲ ਕੀਤੀ ਸੀ ਤੇ ਉਹਦੇ ਮੁਤਾਬਕ ਜੋ ਦੋਸ਼ੀ ਪਾਏ ਗਏ ਸੀ ਅਸੀਂ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਨੇ ਉਹਨਾਂ ਦੇ ਉੱਪਰ ਪਰਚੇ ਦਰਜ ਕੀਤੇ ਨੇ ਤੇ ਉਸ ਸੰਬੰਧ ਦੇ ਵਿੱਚ ਇੱਕ ਇਹ ਵੀ ਰਾਏ ਚੱਲ ਰਹੀ ਹੈ ਬਈ ਪੰਜਾਬ ਸਰਕਾਰ ਸਾਡੇ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਦੇ ਰਹੀ ਹੈ, ਪਰਚੇ ਦਰਜ ਕਰ ਰਹੀ ਹੈ ਜਾਂ ਕਿਉਂ ਕਰ ਰਹੀ ਹੈ। ਹੁਣ ਜੇਕਰ ਉਹ ਬੰਦਿਆਂ ਦਾ ਸੰਬੰਧ ਹੀ ਕੋਈ ਨਹੀਂ, ਜੇਕਰ ਉਹ ਜ਼ਿੰਮੇਵਾਰ ਨੇ, ਤਾਂ ਫਿਰ ਇਹਦੇ 'ਚ ਸਰਕਾਰੀ ਦਖਲ ਦੀ ਆਪਾਂ ਕਿਵੇਂ ਕਹਿ ਸਕਦੇ ਹਾਂ? ਪਰੰਤੂ ਇਹਦੇ ਵਿੱਚੋਂ ਬੜਾ ਬੜਾ ਪੇਚੀਦਾ ਮਾਮਲਾ, ਇਹਦੇ ਵਿੱਚੋਂ ਬੜੇ ਬੜੇ ਸਿੱਟੇ ਨਿਕਲਦੇ ਲੱਗ ਰਹੇ ਨੇ ਵੀ ਇਹਦੇ ਵਿੱਚੋਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸ ਪਾਸੇ ਨੂੰ ਮੋੜੇਗਾ, ਕਿਉਂਕਿ 328 ਸਰੂਪ ਗੁੰਮ ਹੋ ਜਾਣਾ ਉਹ ਵੀ ਬੜੀ ਵੱਡੀ ਗੱਲ ਹੈ ਜੀ, ਜਿਸ ਸੰਬੰਧ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੀ ਕਿਹਾ ਕਿ ਮੈਂ ਜਦੋਂ ਉਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਹਾ ਸੀ ਵੀ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ SGPC ਨੇ ਪੜਤਾਲ ਜ਼ਰੂਰ ਕੀਤੀ ਪਰ ਕਾਰਵਾਈ ਕੋਈ ਨਹੀਂ ਇਹਦੇ ਬਾਰੇ। ਪਰੰਤੂ ਇਹ ਵੀ ਸਵਾਲ ਉੱਠ ਰਹੇ ਨੇ ਬਈ ਜਥੇਦਾਰ ਜੀ ਜਦੋਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ, ਫਿਰ ਉਹ ਵੀ ਇੰਨਾ ਲੰਮਾ ਸਮਾਂ ਕਿਉਂ ਚੁੱਪ ਰਹੇ ਤੇ ਉਦੋਂ ਉਹਨਾਂ ਨੂੰ ਵੀ ਉਹ ਕਰਨਾ ਚਾਹੀਦਾ ਸੀ। ਇਹ ਹੁਣ ਬਦਲਦੀਆਂ ਪਰਿਸਥਿਤੀਆਂ ਦੇ ਵਿੱਚ ਮੋੜੇ ਕੱਟ ਰਹੇ ਨੇ।
ਖੈਰ ਡਾਕਟਰ ਸਾਹਿਬ, ਉਹ SGPC ਨੇ ਉਸ ਸਮੇਂ ਉਹ ਜਿਹੜੇ 16 ਬੰਦੇ ਸੀ ਸਾਰੇ ਸਸਪੈਂਡ ਕੀਤੇ, ਬਰਖਾਸਤ ਕੀਤੇ, ਕਾਰਵਾਈ ਹੋਈ। ਕਾਨੂੰਨੀ ਲਿਹਾਜ਼ ਉੱਤੇ ਹੁਣ ਪੰਜਾਬ ਸਰਕਾਰ ਨੇ ਇਹ ਆਪਣਾ ਸਟੈਂਡ ਲੈ ਲਿਆ ਵੱਖਰੀ ਤਰ੍ਹਾਂ ਦਾ, ਕਹਿਣ ਦਾ ਭਾਵ ਕਿ ਸਿੱਟ ਕਾਇਮ ਕੀਤੀ, ਉਸ ਤੋਂ ਬਾਅਦ ਅੱਜ ਸਤਿੰਦਰ ਕੋਹਲੀ ਜਿਹੜੇ CA ਸੀ ਉਹ ਅਰੈਸਟ ਕਰ ਲਏ ਗਏ ਹੈ। ਸਵਾਲ ਹੈ ਕਿ ਜਿਵੇਂ ਆਪ ਦੇ ਆਗੂ ਤੇ ਉੱਦਾਂ ਹੀ ਅੱਜ ਮੁੜ ਸੁਰਜੀਤ ਦੇ ਆਗੂਆਂ ਦੀ ਜਿਹੜੀ ਭਾਸ਼ਾ ਸੀ ਉਹ ਬੜਾ ਸੁਮੇਲ ਸੀ ਉਹਦੇ ਵਿੱਚ, ਤੇ ਦੂਜੇ ਬੰਨੇ ਇੱਕ ਵੱਖਰੀ ਧਿਰ ਹੈ ਸ਼੍ਰੋਮਣੀ ਕਮੇਟੀ ਤੇ ਮੇਨ ਸਟਰੀਮ ਸ਼੍ਰੋਮਣੀ ਅਕਾਲੀ ਦਲ। ਮਾਮਲਾ ਬੜਾ ਪੇਚੀਦਾ ਹੈ ਸਿਆਸੀ ਲਿਹਾਜ਼ ਉੱਤੇ, ਕਹਿਣ ਦਾ ਭਾਵ ਕਿ ਕੁੰਡੀਆਂ ਦੇ ਸਿੰਗ ਫਸ ਗਏ ਨੇ, ਭਾਵੇਂ ਕਿ ਧਾਰਮਿਕ ਮਾਮਲਾ ਹੈ ਪੰਜਾਬ ਦਾ, ਪਰ ਪੰਜਾਬ ਦੇ ਧਾਰਮਿਕ ਮਾਮਲਿਆਂ ਨੇ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੀ ਸਿਆਸਤ ਨੂੰ ਵੱਡੇ ਪੱਧਰ ਉੱਤੇ ਪ੍ਰਭਾਵਿਤ ਕੀਤਾ। ਕੀ ਹੁਣ 2027 ਦੇ ਚੋਣ ਪਿੜ ਤੋਂ ਪਹਿਲਾਂ ਇੱਕ ਫਿਰ ਧਰਮ ਦਾ ਜਿਹੜਾ ਮਾਮਲਾ ਉਹ ਵੱਡੇ ਪੱਧਰ ਤੇ ਹੋਰ ਉੱਭਰੇਗਾ। ਅਜਿਹੀ ਤਰ੍ਹਾਂ ਦੀਆਂ ਕਿਆਸ ਅਰਾਈਆਂ, ਕਿਵੇਂ ਦੇਖਦੇ ਹੋ ਅਜਿਹੇ ਸਾਰੇ ਬਣ ਰਹੇ ਮਾਹੌਲ ਨੂੰ ਜੀ ਡਾਕਟਰ ਸਾਹਿਬ?
ਹਾਂ ਭਿੰਡਰ ਸਾਹਿਬ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਲਾਈਨ ਤੇ ਖੜੇ ਨੇ ਤੇ ਦੂਸਰੇ ਪਾਸੇ ਪੁਨਰ ਸੁਰਜੀਤ ਅਕਾਲੀ ਦਲ ਦੀ ਲੀਡਰਸ਼ਿਪ ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਜਾਂ ਸਰਕਾਰੀ ਪੰਜਾਬ ਦੀ ਸਰਕਾਰ ਦਾ ਜਿਹੜਾ ਤੰਤਰ ਹੈ ਉਹ ਖੜੇ ਦਿਸ ਰਹੇ ਨੇਗੇ। ਉਹਨਾਂ ਦੇ ਵੱਲੋਂ ਜੋ ਲਾਈਨ ਲਈ ਜਾ ਰਹੀ ਹੈ ਉਹ ਆਪਸ ਵਿਰੋਧੀ ਹੈ, ਦੋਨੇ ਧਿਰਾਂ ਦੇ ਦੋ ਜੁੱਟ ਬਣ ਚੁੱਕੇ ਨੇ। ਹੁਣ ਇਹਦੇ ਤੋਂ ਇਹ ਲੱਗ ਰਿਹਾ ਵੀ 2027 ਦੀ ਇਲੈਕਸ਼ਨ ਦੇ ਲਈ ਜਿਹੜਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਿਛਲੇ ਸਮੇਂ ਦੇ ਦੌਰਾਨ ਆਪਣੀ ਵੱਖਰੀ ਪਾਰਟੀ ਬਣਾ ਕੇ ਤਰਨ ਤਾਰਨ ਇਲੈਕਸ਼ਨ ਤੋਂ ਬਾਅਦ ਅਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਆਪਣੀ ਜਿਸ ਤਰ੍ਹਾਂ ਉਹਨੇ ਆਰਗੇਨਾਈਜੇਸ਼ਨਲ ਪੱਧਰ ਦੇ ਉੱਪਰ ਆਪਣਾ ਪ੍ਰਗਟਾਵਾ ਕੀਤਾ ਸੀਗਾ, ਉਸ ਨੂੰ ਬ੍ਰੇਕਾਂ ਲਾਉਣ ਦੇ ਲਈ ਮਤਲਬ ਜਿਹੜਾ ਹੈਗਾ ਇਹ ਜਿਹੜੀ ਪੇਸ਼ਬੰਦੀਆਂ ਹੁੰਦੀਆਂ ਲੱਗਦੀਆਂ ਨੇਗੀਆਂ, ਇਹ ਸਾਹਮਣੇ ਆ ਰਹੀਆਂ ਨੇ। ਇਹਦੇ ਵਿੱਚ ਜਿਸ ਤਰ੍ਹਾਂ ਕਿ SGPC ਦਾ ਦੇਖਿਆ ਜਾਵੇ, ਉਹਨਾਂ ਨੇ ਤਾਂ ਅਕਾਲੀ ਦਲ, ਕਿਉਂਕਿ ਅਕਾਲੀ ਦਲ ਦੀ ਹੀ ਕਮਾਂਡ ਹੈ SGPC ਦੇ ਉੱਪਰ।
ਨੈਚੁਰਲੀ ਅਕਾਲੀ ਦਲ ਹੀ ਉਹਦੇ ਤੇ ਸੱਤਾ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਕਹਿ ਸਕਦੇ ਹਾਂ, ਜਿਵੇਂ ਆਪ ਪੰਜਾਬ ਸਰਕਾਰ ਦੇ ਵਿੱਚ ਸੱਤਾ ਹੈ ਵਿੱਚ ਹੈ, ਸੱਤਾ ਧਿਰ ਹੈ, ਇਦਾਂ SGPC ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੱਤਾ ਧਿਰ ਦੇ ਵਿੱਚ ਹੈ। ਜੀ ਡਾਕਟਰ ਸਾਹਿਬ, ਤੁਸੀਂ ਜਾਰੀ ਰੱਖੋ।
ਪਰ ਕਈ ਗੱਲਾਂ ਤੇ ਆਮ ਜਿਹੜੀ ਚਰਚਾ ਚੱਲ ਰਹੀ ਹੈ ਵੀ SGPC ਦੀ ਜਿਹੜੀ ਭੂਮਿਕਾ ਹੈ ਜਾਂ SGPC ਦੇ ਪ੍ਰਧਾਨ ਸਾਹਿਬ ਜਿਹੜੇ ਕਿ ਬਹੁਤ ਸੁਲਝੇ ਹੋਏ ਵਕੀਲ ਵੀ ਨੇ, ਸਭ ਕੁਛ ਹੈ, ਕਾਨੂੰਨੀ ਪੱਖ ਤੋਂ ਵੀ ਸੁਚੇਤ ਨੇ, ਪਰੰਤੂ ਉਹਨਾਂ ਦਾ ਜਿਸ ਤਰ੍ਹਾਂ ਦੀ ਦਾਅ ਪੇਚ ਇੱਕ ਢੰਗ ਚੱਲ ਰਿਹਾ, ਉਹਦੇ ਤੇ ਵੀ ਕਈ ਸਵਾਲ ਖੜੇ ਹੋ ਰਹੇ ਨੇ। ਆਮ ਲੋਕਾਂ ਦੇ ਵਿੱਚ ਇਹ ਵੀ ਜਾ ਰਿਹਾ ਵੀ ਇੱਕ ਪਾਸੇ ਤਾਂ ਉਹ ਕਹਿੰਦੇ ਨੇ ਵੀ ਅਸੀਂ 16 ਲੋਕਾਂ ਨੂੰ ਜਿਹੜੇ ਜ਼ਿੰਮੇਵਾਰ ਪਾਏ ਗਏ, ਜਿਨ੍ਹਾਂ ਦੀ ਜ਼ਿੰਮੇਵਾਰੀ ਸੀ, ਜਿਨ੍ਹਾਂ ਨੇ ਘਪਲਾ ਕੀਤਾ, ਅਸੀਂ ਉਹਨਾਂ ਨੂੰ ਬਾਹਰ ਕਰ ਦਿੱਤਾ ਹੈਗਾ 328 ਸਰੂਪਾਂ ਦੇ ਸੰਬੰਧ ਦੇ ਵਿੱਚ। ਫਿਰ ਜੇ ਉਹਨਾਂ ਦੇ ਉੱਪਰ ਪਰਚੇ ਹੁੰਦੇ ਨੇ, ਉਹਦੇ ਵਿੱਚ ਜੇ ਸਰਕਾਰ ਪਰਚੇ ਦਰਜ ਕਰਦੀ ਹੈ, ਬੇਸ਼ੱਕ ਉਹਦਾ ਪੋਲੀਟੀਕਲ ਮੋਟਿਵ ਵੀ ਹੋ ਸਕਦਾ, ਪਰ ਇਹ ਨਹੀਂ ਕਿਹਾ ਜਾ ਸਕਦਾ ਵੀ ਮੋਟਿਵ ਨਹੀਂ ਹੈਗਾ, ਉਹ ਤਾਂ ਲਾਹਾ ਤਾਂ ਹਰੇਕ ਨੇ ਲੈਣਾ ਹੁੰਦਾ ਹੈਗਾ। ਪਰੰਤੂ ਕੀ ਉਹ ਉਹਨਾਂ ਦੇ ਉੱਪਰ ਜੇ ਉਹਨਾਂ ਨੇ ਚੋਰੀ ਕੀਤੀ ਹੈ ਜਾਂ ਉਹਨਾਂ ਨੇ ਕਿਤਰੇ ਗਾਇਬ ਕੀਤੇ ਨੇ, ਜਿਸ ਤਰ੍ਹਾਂ ਕਿ ਈਸ਼ਰ ਸਿੰਘ ਕਮੇਟੀ ਦੇ ਵਿੱਚ ਕਿਹਾ ਵੀ 186 ਸਰੂਪਾਂ ਤੱਕ ਦਾ ਤਾਂ ਕੋਈ ਪਤਾ ਹੀ ਨਹੀਂ ਲੱਗ ਰਿਹਾ, ਉਹਨਾਂ ਦਾ ਡਾਟਾ ਹੀ ਨਹੀਂ ਹੈਗਾ। ਤੇ ਇਹ ਜੇ ਉਹਦੀ ਭਾਲ ਕਰਨ ਦੇ ਲਈ ਪੰਜਾਬ ਸਰਕਾਰ ਦੀ ਪੁਲਿਸ ਜਾਂ ਸਿੱਟ ਕੰਮ ਕਰ ਰਹੀ ਹੈ ਤਾਂ ਉਹਨੂੰ ਪੰਥਕ ਮਾਮਲਿਆਂ ਦੇ ਵਿੱਚ ਦਖਲ ਅੰਦਾਜ਼ੀ ਵੀ ਕਿਹਾ ਜਾ ਰਿਹਾ। ਤੇ ਫਿਰ ਜਦੋਂ ਇਸ ਤਰ੍ਹਾਂ ਘਿਰਦੇ ਲੱਗਦੇ ਨੇ ਤਾਂ ਫਿਰ ਇਹ ਧਾਮੀ ਸਾਹਿਬ ਇਹ ਪੈਂਤੜਾ ਲੈ ਲੈਣ, ਸਾਨੂੰ ਕੋਈ ਉਹ ਨਹੀਂ, ਸਾਡੇ ਤੋਂ ਬਾਹਰ ਨੇ, ਜੋ ਮਰਜ਼ੀ ਕਰੋ। ਤੇ ਇਹ ਇਸ ਤਰ੍ਹਾਂ ਦਾ ਇੱਕ ਭੰਬਲ ਭੂਸਾ ਜਿਹਾ ਪੈ ਰਿਹਾ ਜਿਹੜਾ ਕਿ ਸਪਸ਼ਟ ਲਾਈਨ ਨਹੀਂ ਬਣ ਰਹੀ ਹੈਗੀ, ਜਿਹਦੇ ਕਾਰਨ ਕਈ ਵਾਰ ਆਮ ਲੋਕਾਂ ਦੇ ਵਿੱਚ ਵੀ ਇੱਕ ਦਿਮਾਗ ਆਮ ਲੋਕਾਂ ਦੇ ਵਿੱਚ ਭੰਬਲ ਭੂਸੇ ਵਾਲੀ ਸਥਿਤੀ ਉਤਪੰਨ ਹੋ।
ਖੈਰ, ਸਿਆਸੀ ਲਿਹਾਜ਼ ਉੱਤੇ ਮਾਮਲਾ ਵੀ ਕਈ ਰੰਗ ਬਦਲ ਰਿਹਾ ਹੈ। ਦੂਰੋਂ ਦੇਖ ਰਹੀ ਹੈ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਨੇ ਪਹਿਲੀ ਵਾਰ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਆਪਣੇ ਦਮ ਉੱਤੇ ਲੜੀਆਂ, ਭਾਵੇਂ ਇੱਕ ਵੱਖਰੀ ਗੱਲ ਹੈ ਕਿ ਕਈ ਹੀ ਤਰ੍ਹਾਂ ਦੇ ਹਾਲਾਤ ਵੱਖਰੇ ਵੀ ਰਹੇ। ਹੁਣ ਬੀਜੇਪੀ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ ਧਾਰਮਿਕ ਗਲਿਆਰਿਆਂ ਦੇ ਵਿੱਚ ਅਗਲੀ ਦਸਤਕ ਦੱਸਿਆ ਜਾ ਰਿਹਾ ਹੈ ਕਿ ਮਾਘੀ ਵੇਲੇ ਸ੍ਰੀ ਮੁਕਤਸਰ ਵਿਖੇ ਉਹਨਾਂ ਵੱਲੋਂ ਵੱਖਰੀ ਕਾਨਫਰੰਸ ਕੀਤੇ ਜਾਣ ਦੀ ਤਿਆਰੀ ਹੈ। ਅੰਦਰੂਨੀ ਖੇਤਰਾਂ ਦੇ ਵਿੱਚੋਂ ਭਾਜਪਾ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈ। ਖੈਰ, ਭਾਜਪਾ ਦੂਰੋਂ ਦੇਖ ਰਹੀ ਏ ਇਹ 328 ਸਰੂਪਾਂ ਦਾ ਮਾਮਲਾ, ਪੰਜਾਬ ਸਰਕਾਰ ਦੀ ਕਵਾਇਦ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪੈਂਤੜੇਬਾਜ਼ੀ, ਇਹ ਮਾਮਲਾ ਵੀ ਵੱਖਰੀ ਤਰ੍ਹਾਂ ਦਾ ਟੇਢਾ। ਜੇਕਰ ਇਸ ਮਾਮਲੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਸ਼ਾਮਲ ਹੋ ਕੇ ਆਪਾਂ ਗੱਲ ਕਰੀਏ ਤਾਂ ਕਿਵੇਂ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਮੋਹਰਾ ਸਾਹਮਣੇ ਆਉਂਦਾ ਹੈ ਜੀ?
ਭਿੰਡਰ ਸਾਹਿਬ, ਦੇਖੋ, ਭਾਰਤੀ ਜਨਤਾ ਪਾਰਟੀ ਕੇਂਦਰ ਦੇ ਵਿੱਚ ਸੱਤਾ ਦੇ ਉੱਪਰ ਹੈ ਤੇ ਉਹਨਾਂ ਨੇ ਜਿਸ ਤਰ੍ਹਾਂ ਦੀ ਆਪਣੀ ਮਰਜ਼ੀ ਦੇ ਨਾਲ ਉਹ ਕਾਰਜ ਕਰ ਰਹੇ ਨੇ, ਜਿਵੇਂ ਹਿੰਦੁਸਤਾਨ ਦੇ ਵਿੱਚ ਜੇ ਆਪਾਂ ਕੌਮੀ ਤੇ ਕੌਮਾਂਤਰੀ ਪੱਧਰ ਤੇ ਉਹਨਾਂ ਦੀ ਆਪਣੀ ਇੱਕ ਰਾਜਨੀਤੀ ਹੈ, ਉਸ ਨੂੰ ਉਹ ਅਮਲ 'ਚ ਲਿਆ ਰਹੇ ਨੇ। ਬਿਲਕੁਲ ਸਪਸ਼ਟ ਹੈਗੀ ਉਹਨਾਂ ਦੀ ਇੱਕ ਨੀਤੀ ਹੈ। ਉਸ ਦੇ ਤਹਿਤ ਪੰਜਾਬ ਬਾਰੇ ਵੀ ਉਹਨਾਂ ਦੀ ਨੀਤੀ ਬਿਲਕੁਲ ਸਾਫ਼ ਹੈਗੀ। ਉਹਨਾਂ ਨੇ ਆਪਣੇ ਪਲਾਨ A ਔਰ ਪਲਾਨ B ਜਾਂ ਪਲਾਨ C, ਤਿੰਨ ਤਿੰਨ ਪਲਾਨ ਬਣਾਏ ਹੋਣਗੇ ਜਿਸ ਦੇ ਤਹਿਤ ਉਹ ਕਾਰਜ ਕਰ ਰਹੇ ਨੇ। ਉਹਨਾਂ ਨੂੰ ਪੰਜਾਬ ਦੇ ਵਿੱਚ ਜ਼ਰੂਰੀ ਨਹੀਂ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਸਮਝੌਤਾ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ ਦਿੱਤੀ ਜਾਣੀ ਹੈ ਜਾਂ ਆਪਣੇ ਤੌਰ ਤੇ, ਕਿਉਂਕਿ ਆਪਣੇ ਤੌਰ ਤੇ ਉਹਨਾਂ ਨੇ ਦੇਖ ਲਿਆ, ਹਾਲਾਂਕਿ ਉਹਨਾਂ ਦਾ ਗ੍ਰਾਸ ਰੂਟ ਦੇ ਵਿੱਚ ਉਹਨਾਂ ਦੇ ਪੈਰ ਨਹੀਂ ਲੱਗ ਰਹੇ ਤੇ ਉਹਨਾਂ ਨੂੰ ਸੱਤਾ ਦਾ ਸਮਝੌਤਾ ਕਰਨਾ ਹੀ ਪੈਣਾ। ਤੇ ਸਮਝੌਤੇ ਦਾ ਕਈ ਵਾਰ ਇਹ ਵੀ ਹੁੰਦਾ ਵੀ ਡਾਇਰੈਕਟ ਨਹੀਂ ਕਰਨਾ, ਇਨਡਾਇਰੈਕਟ ਵੀ ਕਰ ਸਕਦੇ ਨੇ। ਕਈ ਵਾਰ ਇਹ ਵੀ ਆ ਉਹ ਇੱਕ ਨਵਾਂ ਤਜਰਬਾ ਵੀ ਕਰ ਸਕਦੇ ਨੇ। ਉਹਨਾਂ ਦੀ ਪਲਾਨ ਏ ਦਾ ਹਿੱਸਾ ਤੇ ਪਲਾਨ ਬੀ ਦਾ ਉਹ ਜਿਹੜੇ ਵੱਖੋ ਵੱਖਰੇ ਹਿੱਸੇ ਨੇ ਵੀ ਉਹਦੇ ਵਿੱਚ ਉਹ ਆਮ ਆਦਮੀ ਪਾਰਟੀ ਦੇ ਉੱਪਰ ਵੀ ਇਹ ਮਤਲਬ ਪੱਤਾ ਖੇਡ ਸਕਦੇ ਨੇ। ਆਮ ਆਦਮੀ ਪਾਰਟੀ ਦੇ ਨਾਲ ਵੀ ਇਹ ਗੁਪਤ ਰੂਪ ਦੇ ਵਿੱਚ ਜਾਂ ਪਰੋਖ ਰੂਪ ਦੇ ਵਿੱਚ ਉਹਨਾਂ ਦਾ ਜਾਂ ਆਪਣੇ।
ਡਾਕਟਰ ਸਾਹਿਬ, ਤੁਸੀਂ ਵੱਡੀ ਗੱਲ ਕਰ ਰਹੇ ਹੋ, ਬੀਜੇਪੀ ਤੇ ਆਪ ਦਾ ਮੇਲ ਜੋਲ। ਦੂਜੇ ਬੰਨੇ ਇੰਡੀਆ ਗੱਠਜੋੜ ਦੇ ਵਿੱਚ ਹੈ ਆਪ, ਜਿਹਦੇ ਵਿੱਚ ਕਾਂਗਰਸ ਹੈ। ਕਾਂਗਰਸ ਤੇ ਭਾਰਤੀ ਜਨਤਾ ਪਾਰਟੀ ਸਿਆਸੀ ਲਿਹਾਜ਼ ਉੱਤੇ ਜਿਹੜਾ ਇਹਨਾਂ ਦਾ ਕੋਣ ਹੈ ਬਹੁਤ ਦਰੇਡਾ ਹੈ, ਬਹੁਤ ਦੂਰ ਹੋ ਚੁੱਕਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਦੇਖੋ, ਉਹਨਾਂ ਦਾ ਜਿਹੜਾ ਸਪਸ਼ਟ ਹੈ ਏਜੰਡਾ ਇਹ ਹੈ ਵੀ ਕਾਂਗਰਸ ਮੁਕਤ ਹਿੰਦੁਸਤਾਨ ਬਣਾਉਣਾ ਹੈ। ਪੰਜਾਬ ਦੇ ਵਿੱਚੋਂ ਕਾਂਗਰਸ ਨੂੰ ਸੱਤਾ ਦੇ ਉੱਪਰੋਂ ਦੂਰ ਕਰਨ ਦੇ ਲਈ ਕੁਝ ਵੀ ਕਰ
ਕਿਤੇ ਦੁਬਾਰਾ ਕਾਂਗਰਸ ਨਾ ਆ ਜਾਵੇ। ਕਹਿਣ ਦਾ ਭਾਵ ਕਿ ਬੀਜੇਪੀ ਨੂੰ ਇਹ ਵੀ ਇੱਕ ਚਿੰਤਾ ਹੈ ਵੀ ਕਾਂਗਰਸ ਮੁਕਤ ਭਾਰਤ ਕਰ ਰਹੇ ਆ ਤੇ ਕਿਤੇ ਪੰਜਾਬ ਦੇ ਵਿੱਚ ਕਾਂਗਰਸ ਕਿਤੇ ਫਿਰ ਬਾਜ਼ੀਆਂ ਮਾਰਦੀ ਨਾ ਆ ਧਮਕੇ।
ਇਹੀ ਡਰ ਹੈ ਬੀਜੇਪੀ ਨੂੰ ਇਸ ਅਜਿਹੇ ਮਾਹੌਲ ਦੇ ਵਿੱਚੋਂ, ਜੇਕਰ ਆਪਾਂ ਗੱਲ ਕਰੀਏ ਡਾਕਟਰ ਸਾਹਿਬ?
ਕਿਉਂਕਿ ਜੇ ਆਪਾਂ ਪਿਛਲਾ ਇਤਿਹਾਸ ਵੀ ਦੇਖਦੇ ਹਾਂ ਨਾ, ਪੰਜਾਬ ਦੀਆਂ ਇੱਕ ਪ੍ਰਸਥਿਤੀਆਂ ਹੁੰਦੀਆਂ ਨੇ। ਜਦੋਂ ਪੰਜਾਬ ਦੇ ਵਿੱਚ 2002 ਦੇ ਵਿੱਚ ਕਾਂਗਰਸ ਪਾਵਰ ਦੇ ਵਿੱਚ ਆਈ ਸੀ, ਉਦੋਂ ਕੇਂਦਰ ਦੇ ਵਿੱਚੋਂ ਸੱਤਾ ਤੋਂ ਵਿਹੀਨ ਸੀ ਤੇ ਪੰਜਾਬ ਦੇ ਵਿੱਚੋਂ 2002 ਦੇ ਵਿੱਚ ਸੱਤਾ ਤੇ ਆਉਣ ਤੋਂ ਬਾਅਦ ਮੁੜ ਕੇ ਉਹ ਬਹੁਤ ਸਾਰੇ ਸੂਬਿਆਂ ਦੇ ਵਿੱਚ ਆ ਗਈ ਤੇ ਕੇਂਦਰ ਦੇ ਵਿੱਚ ਉਹਨੇ ਸੱਤਾ ਫਿਰ ਗ੍ਰਹਿਣ ਕਰ ਲਈ ਸੀ। ਇਸ ਤਰ੍ਹਾਂ ਦੀ ਵੀ ਕਿਤੇ ਇਹ ਵੀ ਜਿਹੜਾ ਡਰ ਹੈ ਜਾਂ ਇਸ ਤਰ੍ਹਾਂ ਦੀ ਜਿਹੜੀ ਪ੍ਰਸਥਿਤੀਆਂ ਨੇ, ਇਹਨੂੰ ਵੀ ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ ਇਸ ਨੂੰ ਵੀ ਵਾਚ ਕਰ ਰਹੀ ਹੈ। ਇਸ ਕਰਕੇ ਪੰਜਾਬ ਦੇ ਵਿੱਚ।
ਖੈਰ ਡਾਕਟਰ ਸਾਹਿਬ, ਭਾਰਤੀ ਜਨਤਾ ਪਾਰਟੀ ਲਈ ਕੌਮੀ ਪੱਧਰ ਉੱਤੇ ਸਭ ਤੋਂ ਪਹਿਲਾਂ ਜਦੋਂ ਹਿੰਦੁਸਤਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਾਬਜ਼ ਹੁੰਦੀ ਹੈ ਕੁਝ ਦਿਨਾਂ ਦੇ ਪਹਿਲੀ ਵਾਰ, ਤਾਂ ਵਾਜਪਾਈ ਸਾਹਿਬ ਉਦੋਂ ਪ੍ਰਧਾਨ ਮੰਤਰੀ ਬਣਦੇ ਆ, ਤਾਂ ਦੋ ਖੇਤਰੀ ਪਾਰਟੀਆਂ ਹਿੰਦੁਸਤਾਨ ਦੀਆਂ ਵੱਡੀਆਂ, ਜਿਹੜੀਆਂ ਕਿ ਹੁਣ ਵੀ ਆਪਣੀ ਹੋਂਦ ਲਈ ਲੜਾਈ ਲੜ ਰਹੀਆਂ ਨੇ, ਤੇ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਦੋ ਹੀ ਖੇਤਰੀ ਪਾਰਟੀਆਂ ਮੰਨੀ ਜਾਂਦੀਆਂ ਨੇ, ਜਿਹਦੇ ਵਿੱਚ ਖੇਤਰ ਦੇ ਲਿਹਾਜ਼ ਤੋਂ ਸ਼੍ਰੋਮਣੀ ਅਕਾਲੀ ਦਲ ਤੇ ਦੂਜੇ ਬੰਨੇ ਹੈ ਸ਼ਿਵ ਸੈਨਾ। ਦੋਨਾਂ ਨੇ ਹੀ ਸ਼ੈਲਟਰ, ਯਾਨੀ ਕਿ ਪੂਰੀ ਮਦਦ ਕੀਤੀ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਦੀ ਤਖਤ ਤੇ ਬਿਠਾਉਣ ਦੇ ਵਿੱਚ। ਸ਼੍ਰੋਮਣੀ ਅਕਾਲੀ ਦਲ ਨੇ ਬਿਨਾਂ ਕਿਸੇ ਸ਼ਰਤ ਉਦੋਂ ਸਪੋਰਟ ਕੀਤੀ, ਹੁਣ ਤੱਕ ਉਹਦੀ ਚਰਚਾ ਵੀ ਹੈ। ਇੱਦਾਂ ਹੀ ਸ਼ਿਵ ਸੈਨਾ ਵੀ, ਪਰੰਤੂ ਸ਼ਿਵ ਸੈਨਾ ਵੀ ਤੇ ਦੂਜੇ ਬੰਨੇ ਸ਼੍ਰੋਮਣੀ ਅਕਾਲੀ ਦਲ ਵੀ ਇੰਨੀ ਦਿਨੀਂ ਭਾਰਤੀ ਜਨਤਾ ਪਾਰਟੀ ਦੇ ਗ੍ਰਿਪ ਸਿਸਟਮ ਤੋਂ ਦੂਰ ਨੇ। ਉਹ ਗੱਲ ਵੱਖਰੀ ਹੈ ਕਿ ਚਰਚਾ ਹੁੰਦੀ ਹੈ ਕਿ ਸਮਝੌਤੇ ਦੀ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੀ ਹੈ। ਕਿਵੇਂ ਦੇਖਦੇ ਹੋ ਇਹ ਦੋ ਧਿਰਾਂ ਖੇਤਰੀ ਹਿੰਦੁਸਤਾਨ ਦੇ ਵਿੱਚ ਖੇਤਰੀ ਪਾਰਟੀਆਂ ਜਿਹੜੀਆਂ ਆਪਣਾ ਵਜੂਦ ਕਾਇਮ ਕਰ ਰਹੀਆਂ ਨੇ ਆਪਣੇ ਰਾਜਾਂ ਲਈ, ਆਪਣੇ ਸੱਭਿਆਚਾਰ ਲਈ, ਦੋਨੇ ਧਿਰਾਂ ਸ਼੍ਰੋਮਣੀ ਅਕਾਲੀ ਦਲ ਤੇ ਸ਼ਿਵ ਸੈਨਾ, ਤੇ ਦੋਨਾਂ ਦਾ ਬੀਜੇਪੀ ਨਾਲ ਜਿਹੜਾ ਹੈ ਅੰਦਰੂਨੀ ਤੇ ਬਾਹਰੀ ਸੰਬੰਧ? ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖਿਆ ਜਾਵੇ ਸ਼੍ਰੋਮਣੀ ਅਕਾਲੀ ਦਲ ਨੇ ਭਾਰਤੀ ਜਨਤਾ ਪਾਰਟੀ ਦੇ ਨਾਲ ਆਪਣੇ 9 ਮਾਸ ਦਾ ਰਿਸ਼ਤਾ ਜ਼ਾਹਰ ਕੀਤਾ ਅਤੇ ਬਿਨਾਂ ਕਿਸੇ ਲੋੜ ਤੋਂ, ਬਿਨਾਂ ਕਿਸੇ ਸੌਦੇ ਤੋਂ, ਬਿਨਾਂ ਕਿਸੇ ਉਸ ਤੋਂ, ਬਿਨਾਂ ਸ਼ਰਤ ਤੋਂ।
ਹਾਂ, ਉਸ ਵੇਲੇ ਬੀਜੇਪੀ ਲਈ ਇੱਕ ਇਹ ਯਾਨੀ ਕਿ ਆਕਸੀਜਨ ਦਾ ਕੰਮ ਬਣੀ ਸ਼੍ਰੋਮਣੀ ਅਕਾਲੀ ਦਲ। ਜਿਵੇਂ ਬੀਜੇਪੀ ਪ੍ਰਤੀ ਇੱਕ ਨਜ਼ਰੀਆ ਸੀ ਹਿੰਦੂ, ਸਿੱਖ, ਮੁਸਲਮਾਨ ਐਰਾ ਵਗੈਰਾ, ਤਾਂ ਉਹਦੇ ਵਿੱਚ ਅਕਾਲੀ ਦਲ ਦੀ ਦਸਤਕ ਜਦੋਂ ਹੁੰਦੀ ਹੈ, ਧਮਕ ਪੈਂਦੀ ਹੈ, ਤਾਂ ਉਹ ਇੱਕ ਵੱਖਰਾ ਸਿਆਸੀ ਗਿੱਧਾ ਪਿਆ। ਜੀ ਡਾਕਟਰ ਸਾਹਿਬ।
ਬਿਨਾਂ ਸ਼ਰਤ ਹਮਾਇਤ ਕੀਤੀ ਸੀ, ਜਦ ਕਿ ਉਸ ਤੋਂ ਪਹਿਲਾਂ ਕਿਸੇ ਵੇਲੇ 1996 ਦੀ ਇਲੈਕਸ਼ਨ ਹੋਈ ਹੈ, ਜਦੋਂ ਕਿ ਵਿਰੋਧੀ ਪਾਰਟੀਆਂ ਨੇ, ਆਪੋਜੀਸ਼ਨ ਪਾਰਟੀਆਂ ਨੇ ਕਿ ਮਿਲ ਕੇ ਕੇਂਦਰ ਦੇ ਵਿੱਚ ਸਰਕਾਰ ਬਣਾਈ ਸੀ ਤੇ ਉਦੋਂ ਅਕਾਲੀ ਦਲ ਨੂੰ ਬੜੀ ਵੱਡੀਆਂ ਆਫਰ ਵੀ ਕੀਤੀ ਗਈ, ਪਰੰਤੂ ਅਕਾਲੀ ਦਲ ਨੇ ਕਿਹਾ ਵੀ ਅਸੀਂ ਤਾਂ ਭਾਜਪਾ ਦੇ ਨਾਲ ਹੀ ਰਹਾਂਗੇ, ਆਪੋਜੀਸ਼ਨ 'ਚ ਬੈਠਣਾ ਇਹਨਾਂ ਨੇ ਮੁਨਾਸਬ ਸਮਝਿਆ ਸੀ। ਤੇ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਬਿਨਾਂ ਸ਼ਰਤ ਹਮਾਇਤ ਦਿੱਤੀ ਸੀ ਤੇ ਲਗਾਤਾਰ ਉਹਨਾਂ ਦੇ ਨਾਲ ਨਿਭਦੇ ਰਹੇ ਨੇ। ਇਵੇਂ ਜਿਵੇਂ ਸ਼ਿਵ ਸੈਨਾ ਨੇ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਸਪੋਰਟ ਕੀਤੀ, ਪਰੰਤੂ ਦੋਨੇ ਪਾਰਟੀਆਂ ਦਾ ਜਿਵੇਂ ਤੁਸੀਂ ਦੱਸਿਆ ਅੱਜ ਬੜਾ ਡਾਮਾਡੋਲ ਸਥਿਤੀ ਹੋ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਹੋਣ ਦੇ।
ਦੋਨੇ ਹੀ ਧਿਰਾਂ ਹੁਣ ਖੇਤਰੀ ਮੁੱਦਿਆਂ ਉੱਤੇ ਖੇਤਰੀ ਰਾਜਨੀਤੀ ਲਈ ਵਾਪਸ ਪਰਤੀਆਂ ਨੇ, ਯਾਨੀ ਕਿ ਵੱਡੇ ਪੱਧਰ ਉੱਤੇ ਇੱਕ ਖਿੱਚੋਤਾਣ ਵੀ ਹੈ ਤੇ ਚਰਚਾ ਇਹ ਵੀ ਹੈ ਕਿ ਕਤੇ ਫਿਰ ਗਲਵੱਕੜੀ ਪੈ ਸਕਦੀ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਜੇਕਰ ਗੱਲ ਕਰ ਲਈਏ, ਕਿਉਂਕਿ ਪੰਜਾਬ ਦੇ ਵਿੱਚ ਬੈਠਿਆਂ ਵਧੇਰੇ ਜੇਕਰ ਆਪਾਂ ਨੈਚੁਰਲੀ ਹੈ ਕਿ ਪੰਜਾਬ ਦੀ ਖੇਤਰੀ ਪਾਰਟੀ ਦੇ ਇਰਦ ਗਿਰਦ ਹੀ ਕਰਾਂਗੇ। ਜੀ ਡਾਕਟਰ ਸਾਹਿਬ।
ਹਾਂ ਬਿਲਕੁਲ ਭਿੰਡਰ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਉਸ ਤੋਂ ਬਾਅਦ ਆਪ ਹੀ ਸੱਤਾ ਵੀ ਭੋਗੀ, ਬਾਦਲ ਸਾਹਿਬ ਮੁੱਖ ਮੰਤਰੀ ਬਣੇ, ਕੇਂਦਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਰਹੀਆਂ ਨੇ ਤੇ ਉਦੋਂ ਅਕਾਲੀ ਦਲ ਨੇ ਆਪਣੇ ਜਿਹੜੇ ਖੇਤਰੀਵਾਦ ਦੇ ਜਿਹੜੇ ਵੱਡੇ ਮੁੱਦੇ ਸੀ ਉਹ ਵੀ ਛੱਡ ਦਿੱਤੇ ਸਨ ਬਿਲਕੁਲ, ਕਿਉਂਕਿ ਸਾਡੀ ਵੱਡੀ ਪਾਰਟੀ ਕਿਤੇ ਨਾਰਾਜ਼ ਨਾ ਹੋ ਜਾਵੇ।
ਇੱਥੇ ਆਉਂਦੀ ਗੱਲ ਬਿਲਕੁਲ ਜੀ, ਹਾਂ
ਉਹਦਾ ਖਮਿਆਜਾ ਇਹ ਭੁਗਤਣਾ ਪਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਲੋਕਾਂ ਨੇ ਬਿਲਕੁਲ ਹਾਸ਼ੀਏ ਦੇ ਉੱਪਰ ਧੱਕ ਦਿੱਤਾ ਤੇ ਹੁਣ ਹਾਸ਼ੀਏ ਤੇ ਧੱਕੇ ਹੋਣ ਕਾਰਨ ਸੱਤਾ ਤੋਂ ਵਿਹੀਨ ਨੇ ਲੰਬੇ ਸਮੇਂ ਤੋਂ, ਇਸ ਕਰਕੇ ਮੁੜ ਕੇ ਦੁਬਾਰਾ ਆਪਣੀ ਸੱਤਾ ਨੂੰ ਪ੍ਰਾਪਤ ਕਰਨ ਦੇ ਲਈ ਉਹ ਹਰ ਹੀਲਾ ਆਪਣਾ ਜਿਹੜਾ ਖੇਤਰੀ ਪਾਰਟੀ ਦੇ ਖੇਤਰੀ ਮੁੱਦੇ ਹੁੰਦੇ ਨੇ ਉਹਨਾਂ ਦੇ ਉੱਪਰ ਕੇਂਦਰਿਤ ਕਰ ਰਹੇ ਨੇ।
ਜੀ।
ਉਹਨਾਂ ਦੇ ਸੰਬੰਧ ਦੇ ਵਿੱਚ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਹੋਵੇ, ਚਾਹੇ ਪਾਣੀਆਂ ਦਾ ਮਾਮਲਾ ਹੋਵੇ, ਉਹਨਾਂ ਮੁੱਦਿਆਂ ਨੂੰ ਦੁਬਾਰਾ ਦੁਬਾਰਾ ਅਕਾਲੀ ਦਲ ਉਸ ਤੇ ਕੰਸੰਟਰੇਟ ਕਰ ਰਿਹਾ ਤੇ ਉਸ ਦੇ ਉੱਪਰ ਇਲੈਕਸ਼ਨਾਂ ਵੀ ਲੜਦੇ ਰਹੇ ਨੇ। ਜਿਸ ਸੰਦਰਭ ਦੇ ਵਿੱਚ ਸੰਗਰੂਰ ਦੀ ਬਾਈ ਇਲੈਕਸ਼ਨ ਦੇ ਵਿੱਚ ਭਾਈ ਰਾਜੋਆਣਾ ਦੀ ਭੈਣ ਨੂੰ ਉਮੀਦਵਾਰ ਬਣਾਇਆ ਤੇ ਹੁਣ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਸੀ ਉੱਥੇ ਧਰਮੀ ਸਿੰਘਾਂ ਦੇ ਪਰਿਵਾਰ ਦੇ ਵਿੱਚੋਂ ਬੀਬੀ ਨੂੰ ਇਲੈਕਸ਼ਨ ਲੜਾਈ। ਤੇ ਜਦ ਕਿ ਜਦੋਂ ਇਹ ਸੱਤਾ ਦੇ ਵਿੱਚ ਸਨ ਅਕਾਲੀ ਦਲ ਇਹਨਾਂ ਮੁੱਦਿਆਂ ਦੇ ਵੱਲੋਂ ਬਿਲਕੁਲ ਹੀ ਮੁੱਖ ਫੇਰ ਚੁੱਕੇ ਸਨ।
ਜੀ ਬਿਲਕੁਲ, ਬਹੁਤ ਸਾਰੇ ਮੁੱਦੇ ਨੇ ਖਾਸ ਕਰਕੇ ਸਿੱਖਇਜ਼ਮ ਦੇ, ਪੰਜਾਬਇਜ਼ਮ ਦੇ ਜਿਹੜੇ ਫਸੇ ਪਏ ਹੈ, ਜਿਨ੍ਹਾਂ ਉੱਤੇ ਅਕਾਲੀ ਦਲ ਸਵਾਲਾਂ 'ਚ ਵੀ ਘਿਰਦਾ ਕਿ ਭਾਈ ਜਦੋਂ ਤੁਸੀਂ ਸਾਂਝੀਦਾਰੀ ਦੇ ਵਿੱਚ ਸਰਕਾਰਾਂ ਨਿਭਾਈਆਂ ਉਦੋਂ ਇਹ ਮੁੱਦੇ ਕਿਉਂ ਅਣਡਿੱਠ ਕੀਤੇ? ਜੀ।
ਇਸੇ ਕਾਰਨ ਅਸਲ ਦੇ ਵਿੱਚ ਕਾਰਨ ਕੀ ਸੀ ਨਾ, ਜਦੋਂ ਉਹਨਾਂ ਦੇ ਲੋਕਾਂ ਦੇ ਮੁੱਦਿਆਂ ਨੂੰ ਛੱਡਤਾ ਤੇ ਲੋਕਾਂ ਦੇ ਵਿੱਚੋਂ ਨਿਖੜ ਗਏ, ਲੋਕਾਂ ਨੇ ਪਾਸੇ ਧੱਕ ਦਿੱਤਾ ਤੇ ਹੁਣ ਇਹਨਾਂ ਨੂੰ ਲੱਗਿਆ ਵੀ ਇਹ ਤਾਂ ਬਹੁਤ ਗੜਬੜ ਹੋ ਗਈ ਹੈ ਤੇ ਦੁਬਾਰਾ ਉਹ ਮੁੱਦਿਆਂ ਨੂੰ ਚੱਕ ਕੇ ਕੇਂਦਰ ਦੇ ਵਿੱਚ ਕੇਂਦਰ ਦੇ ਨਾਲ ਲੜਾਈ ਲਈਏ ਵੀ ਜਿਹੜੀ ਕਿ ਪੰਜਾਬ ਦੇ ਅਸਲੀ ਮੁੱਦੇ ਨੇ, ਪੰਜਾਬ ਦੇ ਖੇਤਰੀ ਮੁੱਦੇ ਨੇ, ਉਹਨਾਂ ਮੁੱਦਿਆਂ ਨੂੰ ਸਰਵਾਈਵ, ਉਹਨਾਂ ਮੁੱਦਿਆਂ ਦੇ ਉੱਪਰ ਆਪਣੇ ਸੰਘਰਸ਼ ਸ਼ੁਰੂ ਕਰੀਏ। ਇਸ ਤਰ੍ਹਾਂ ਦੀ ਜਿਹੜੀ ਹੈਗੀ ਅਕਾਲੀ ਦਲ ਦੀ ਸਟ੍ਰੈਟਜੀ ਦੇ ਵਿੱਚ ਬਦਲਾਅ ਜ਼ਰੂਰ ਆਇਆ ਹੈਗਾ। ਤੇ ਇਵੇਂ ਜਿਵੇਂ ਸ਼ਿਵ ਸੈਨਾ ਨੇ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੀ, ਕਿਉਂਕਿ ਉਹਨਾਂ ਦਾ ਵੀ ਇਹੀ ਹਾਲਤ ਹੋਈ ਹੈ, ਲੋਕਾਂ ਨੇ ਬਿਲਕੁਲ ਪਾਸੇ ਧੱਕ ਦਿੱਤਾ ਤੇ ਉਹਨਾਂ ਦੇ ਵਿੱਚ ਆਪਣੀ ਆਪਸੀ ਫੁੱਟ ਪਈ ਪਾਰਟੀ ਦੇ ਵਿੱਚ, ਉਵੇਂ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਥੇ ਫੁੱਟ ਪਈ ਹੈ ਦੇਖਿਆ ਜਾਵੇ ਤਾਂ, ਜਿਹੜੀ ਕਿ ਪੁਨਰ ਸੁਰਜੀਤ ਅਕਾਲੀ ਦਲ ਬਣਿਆ, ਇਹਦੇ ਵਿੱਚ ਵੱਡੀ ਲੀਡਰਸ਼ਿਪ ਜਿਹੜਾ ਕਿ ਕਿਸੇ ਵੇਲੇ ਅਕਾਲੀ ਦਲ ਦੇ ਹਰਾਵਲ ਦਸਤਾ ਹੁੰਦੇ ਸੀਗੇ, ਵੱਡੇ ਵੱਡੇ ਲੀਡਰਾਂ ਨੂੰ ਬਾਹਰ ਦਾ ਰਸਤਾ ਦਿਖਾਉਣ ਵਾਲੇ ਹਾਈ ਕਮਾਂਡ ਦੇ ਵਿੱਚ ਹੁੰਦੇ ਸੀ, ਚਾਹੇ ਢੀਂਡਸਾ ਸਾਹਿਬ ਸੀ, ਚਾਹੇ ਚੰਦੂ ਮਾਜਰਾ ਸਾਹਿਬ ਸੀ, ਚਾਹੇ ਰੱਖੜਾ ਸਾਹਿਬ ਸੀ, ਉਹ ਸਾਰੇ ਇੱਕ ਇੱਕ ਕਰਕੇ ਅਕਾਲੀ ਦਲ ਤੋਂ ਬਾਹਰ ਗਏ ਨੇ। ਬੀਬੀ ਜਗੀਰ ਕੌਰ ਸੀ ਜਿਹੜੇ ਕਿ ਦਿਨ ਰਾਤ ਇੱਕ ਕਰ ਦਿੰਦੇ ਸੀ, ਤੇ ਪਰੰਤੂ ਇਹ ਲੀਡਰਸ਼ਿਪ ਸਾਰੀ ਬਾਹਰ ਗਈ ਹੈ। ਇਵੇਂ ਜਿਵੇਂ ਸ਼ਿਵ ਸੈਨਾ ਦੇ ਵਿੱਚ ਫੁੱਟ ਪਈ ਹੈ, ਉਹਦੇ ਵਿੱਚੋਂ ਵੱਡੀ ਲੀਡਰਸ਼ਿਪ ਬਾਹਰ ਗਈ ਤੇ ਇਸ ਕਰਕੇ ਇਹ ਲੱਗ ਰਿਹਾ ਵੀ ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਦੇ ਵਿੱਚ ਹਲੇ ਹੋਰ ਕਾਫੀ ਜਿਹੜਾ ਟਕਰਾਅ ਹੋਣ ਦੀਆਂ ਸੰਭਾਵਨਾਵਾਂ ਵਧ ਰਹੀਆਂ ਨੇ, ਜਿਵੇਂ ਦਾ ਅੱਜ ਦੇ ਮੀਟਿੰਗ ਦੇ ਵਿੱਚ ਪੁਨਰ ਸੁਰਜੀਤ ਅਕਾਲੀ ਦਲ ਦੀ ਲੀਡਰਸ਼ਿਪ ਨੇ ਆਪਣਾ ਅਹਿਦ ਲਿਆ ਤੇ ਆਪਣੀ ਸਰਗਰਮੀਆਂ ਤੇਜ਼ ਕਰਨ ਦਾ ਯਕੀਨ ਦਿਵਾਇਆ ਤੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਇਹ ਕਹਿਣਾ ਕਿ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਦੇ ਦਿੰਦਾ ਤਾਂ ਮੈਂ ਵੀ ਅਸਤੀਫਾ ਦੇ ਦਿਆਂਗਾ, ਇੱਕ ਨਵੀਂ ਲੀਡਰਸ਼ਿਪ ਉਭਾਰਨ ਦੀ। ਇਹਦਾ ਮਤਲਬ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਸ ਪਾਸੇ ਨੂੰ ਕਾਫੀ ਹਲੇ ਕਸ਼ਮਕਸ਼ ਹੋਰ ਚੱਲੇਗੀ ਤੇ ਇਹਨੂੰ ਕੇਂਦਰ ਸਰਕਾਰ ਅਤੇ ਪੰਜਾਬ ਸਰਕਾਰ ਦੋਨੇ ਆਪੋ ਆਪਣੇ ਨਿਸ਼ਾਨੇ ਦੇ ਮੁਤਾਬਕ, ਆਪਣੇ ਆਪਣੇ ਹਿੱਤਾਂ ਦੇ ਮੁਤਾਬਕ, ਆਪਣੀ ਲੋੜ ਦੇ ਮੁਤਾਬਕ, ਖਾਸ ਤੌਰ ਤੇ ਜਿਵੇਂ ਆਪਾਂ ਕਹਿ ਦਈਏ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਇਹਦੇ ਉੱਪਰ ਪੂਰੀ ਤਰ੍ਹਾਂ ਇਹਦਾ ਭਰਪੂਰ ਲਾਹਾ ਲੈਣ ਦੀ ਕੋਸ਼ਿਸ਼ ਵੀ ਕਰਨਗੇ ਤੇ ਆਪਣੀਆਂ ਜਿੰਨੀਆਂ ਕੋਸ਼ਿਸ਼ਾਂ ਹੋਣਗੀਆਂ ਉਹਦੇ ਵਿੱਚ ਉਹ ਪੂਰੀ ਤਰ੍ਹਾਂ ਸਰਗਰਮ ਵੀ ਹੋਣਗੇ।
ਬਿਲਕੁਲ ਬਿਲਕੁਲ। ਸੋ ਅਜਿਹੇ ਦੇ ਨਾਲ ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ ਪੰਜਾਬ ਨਾਲ ਸੰਬੰਧਿਤ, ਪੰਜਾਬ ਕੰਸਰਨ ਬੇਸ ਕੋਈ ਅਹਿਮ ਮੁੱਦਾ ਲੈ ਕੇ ਤੁਹਾਡੇ ਨਾਲ ਫੇਰ ਜੁੜਾਂਗੇ। ਖੈਰ, ਦਿਓ ਇਜਾਜ਼ਤ, ਰੱਬ ਰਾਖਾ।
e-Mission Punjabi.